ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਜਲੰਧਰ ਦੇ ਪਠਾਨਕੋਟ ਬਾਈਪਾਸ ਤੇ ਦੁਆਬਾ ਚੌਂਕ ਕੋਲ ਬਾਈਕ ਤੇ ਤਿੰਨ ਨੌਜਵਾਨ ਹੁੱਲੜਬਾਜ਼ੀ ਕਰ ਰਹੇ ਸਨ, ਜਿਨ੍ਹਾਂ ਦੀ ਵੀਡੀਓ ਰਾਹਗੀਰਾਂ ਨੇ ਰਿਕਾਰਡ ਕਰਕੇ ਵਾਇਰਲ ਕਰ ਦਿੱਤੀ ਸੀ। ਜਿਵੇਂ ਇਹ ਵੀਡੀਓ ਟ੍ਰੈਫਿਕ ਪੁਲਿਸ ਕੋਲ ਗਿਆ ਤਾਂ ਉਹਨਾਂ ਨੇ ਤਿੰਨੇ ਨੌਜਵਾਨਾਂ ਨੂੰ ਬੁਲਾ ਕੇ ਚਲਾਨ ਕੱਟ ਦਿੱਤਾ ਤੇ ਮਾਪਿਆਂ ਨੂੰ ਵੀ ਚੇਤਾਵਨੀ ਦਿੱਤੀ ਕਿ ਉਹ ਬੱਚਿਆਂ ਨੂੰ ਮੋਟਰਸਾਈਕਲ ਨਾ ਦੇਣ।
ਸਰ, ਕੀ ਹੈ ਜੀ ਮਾਮਲਾ ਪੂਰਾ?
ਇਹ ਸੋਸ਼ਲ ਮੀਡੀਆ ਤੇ ਨਾ ਇੱਕ ਵੀਡੀਓ ਵਾਇਰਲ ਹੋਈ ਇਹਨਾਂ ਦੇ ਬੱਚਿਆਂ ਦੀ। ਇਹ ਤਿੰਨੇ ਜਾਣੇ ਜਾ ਰਹੇ ਸੀ ਤੇ ਹੁੱਲੜਬਾਜ਼ੀ ਕਰਦੇ ਜਾਂਦੇ ਸੀ ਤੇ ਉਹ ਹੁੱਲੜਬਾਜ਼ੀ ਨਾਲ ਇਹ ਵੀ ਕਿਸੇ ਦਾ ਨੁਕਸਾਨ ਵੀ ਹੋ ਸਕਦਾ ਸੀ, ਇਹਨਾਂ ਦਾ ਆਪਣਾ ਵੀ ਹੋ ਸਕਦਾ ਸੀ, ਰਾਹ ਜਾਂਦੇ ਦਾ ਵੀ ਹੋ ਸਕਦਾ ਸੀ। ਇਸ ਕਰਕੇ ਇਹਨਾਂ ਨੂੰ ਇੱਥੇ ਬੁਲਾਇਆ ਵਾ। ਇਹਨਾਂ ਦਾ ਕਾਨੂੰਨ ਦੇ ਮੁਤਾਬਕ ਥੋੜ੍ਹਾ ਜਿਹਾ ਚਲਾਨ ਵੀ ਕੀਤਾ ਗਿਆ, ਪਰ ਫਿਰ ਵੀ ਇਹਨਾਂ ਦੇ ਮਾਂ ਪਿਓ ਨੇ ਗਲਤੀ ਮੰਨੀ ਆ ਵੀ ਕਹਿੰਦੇ ਵੀ ਅਸੀਂ ਬੱਚੇ ਸਾਡੇ ਛੋਟਿਆਂ ਦੀ ਗਲਤੀ ਮਾਫੀ ਦਿੱਤੀ ਜਾਵੇ ਇਹਨਾਂ ਨੂੰ ਤੇ ਗਾਂਹ ਤੋਂ ਇਹੋ ਜਿਹੀ ਹੁੱਲੜਬਾਜ਼ੀ ਨਹੀਂ ਕਰਨਗੇ ਤੇ ਨਾ ਹੀ ਇਹਨਾਂ ਨੂੰ ਵੀ ਕਰ ਦੇਵਾਂਗੇ ਜੀ ਗਾਂਹ ਤੋਂ। ਤੇ ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ, ਤੁਸੀਂ ਵੀ ਆਪਣੇ ਬੱਚਿਆਂ ਨੂੰ ਵੀ ਕੋਈ ਵੀ ਕਰਨਾ ਦਿਓ ਜਿੰਨਾ ਕੋਈ ਘਟਨਾ ਵਾਪਰ ਜਾਵੇ ਅਣਹੋਣੀ ਦੁਬਾਰਾ।
ਹੜ੍ਹ ਨਾਲ ਪ੍ਰਭਾਵਿਤ ਪੰਜਾਬ ਦੇ ਵੱਡੇ ਹਿੱਸੇ ਵਿੱਚ ਜਥੇਬੰਦੀਆਂ ਤੇ ਸਮਾਜਿਕ ਸੰਸਥਾਵਾਂ ਵੱਲੋਂ ਕੀਤੀ ਜਾ ਰਹੀ ਸੇਵਾ ਨੂੰ ਲੈ ਕੇ ਅੱਜ ਅੰਮ੍ਰਿਤਸਰ ਸਥਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਦਫ਼ਤਰ ਵਿੱਚ ਇੱਕ ਅਹਿਮ ਇਕੱਤਰਤਾ ਹੋਈ। ਇਸ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਜੀ ਦੀ ਅਗਵਾਈ ਹੇਠ ਕਈ ਸਿੱਖ ਜਥੇਬੰਦੀਆਂ, ਸਮਾਜਿਕ ਸੰਸਥਾਵਾਂ ਅਤੇ ਕਲਾਕਾਰ ਸ਼ਾਮਿਲ ਹੋਏ। ਹਰ ਇੱਕ ਜਥੇਬੰਦੀ ਦੇ ਆਗੂ ਨੇ ਆਪਣੇ ਆਪਣੇ ਸੁਝਾਅ ਜਥੇਦਾਰ ਸਾਹਿਬ ਅੱਗੇ ਰੱਖੇ।
ਦੇਖੋ, ਇਸ ਟਾਈਮ ਪੰਜਾਬ ਜਿਹੜਾ ਬੜੇ ਮਾੜੀ ਸਥਿਤੀ 'ਚ, ਜਿਹੜੇ ਹੜ੍ਹ ਆਉਣ ਕਰਕੇ, ਜਿਹੜੇ 8-9 ਜ਼ਿਲ੍ਹਿਆਂ ਦੇ ਵਿੱਚ ਹੜ੍ਹ ਆਉਣ ਕਰਕੇ ਜਿਹੜਾ ਐਡਾ ਵੱਡਾ ਨੁਕਸਾਨ ਹੋਇਆ ਹੈ। ਲੇਕਿਨ ਦੂਜੇ ਪਾਸੇ ਪਰਮਾਤਮਾ ਦੇ ਗੁਰੂ ਰਾਮਦਾਸ ਦੀ ਕਿਰਪਾ ਇਹ ਵੀ ਹੈ ਕਿ ਪੰਜਾਬ ਲਈ ਜਿਹੜਾ ਹਰ ਪੰਜਾਬੀ, ਜੇ ਪੰਜਾਬ ਹੜ੍ਹਿਆ ਤੇ ਪੰਜਾਬ ਲਈ ਹਰ ਪੰਜਾਬੀ ਕੀ ਹਰ ਜਗ੍ਹਾ ਤੋਂ ਆ ਕੇ ਲੋਕ ਖੜ੍ਹੇ ਵੀ ਨੇ। ਸੋ ਜਿਹੜਾ ਪਿਛਲੇ 20 ਦਿਨਾਂ ਤੋਂ ਤਕਰੀਬਨ ਜਿਹੜਾ ਹੜ੍ਹ ਦੇ ਨਾਲ ਨੁਕਸਾਨ ਹੋਇਆ ਹੈ, ਲੋਕਾਂ ਨੇ ਇੰਨੀ ਕੁ ਸੇਵਾ ਕੀਤੀ ਹੈ ਕਿ ਲੋਕਾਂ ਤੱਕ ਹਰ ਜਿਹੜੀ ਜ਼ਰੂਰਤ ਦੀ ਚੀਜ਼ ਪਹੁੰਚਾਈ ਹੈ ਔਰ ਉਹਨੂੰ ਇੱਕ ਰੈਗੂਲਰਾਈਜ਼ ਕਰਨ ਲਈ, ਇਹਨੂੰ ਰੈਗੂਲੇਟ ਕਰਨ ਦੇ ਲਈ ਇੱਕ ਜ਼ਰੂਰਤ ਸੀ, ਕਿਉਂਕਿ ਕਈ ਜਗ੍ਹਾ ਤੇ ਸਮਾਨ ਬਹੁਤ ਜ਼ਿਆਦਾ ਪਹੁੰਚ ਰਿਹਾ ਸੀ, ਕਈ ਜਗ੍ਹਾ ਤੇ ਪਹੁੰਚ ਨਹੀਂ ਸੀ ਰਿਹਾ। ਸੋ ਉਹਨੂੰ ਰੈਗੂਲਰਾਈਜ਼ ਕਰਨ ਲਈ, ਰੈਗੂਲੇਟ ਕਰਨ ਲਈ ਜਿਹੜਾ ਹੈਗਾ, ਅੱਜ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਨੇ ਇੱਕ ਜਿਹੜੇ ਸਾਰੇ NGOs ਵਗੈਰਾ, ਸਾਰੀਆਂ ਉਹ ਸੰਸਥਾਵਾਂ ਜਿਹੜੀਆਂ ਸੇਵਾ ਕਰਨੀਆਂ ਚਾਹੁੰਦੀਆਂ ਨੇ, ਜਿਹੜੀਆਂ ਪੰਜਾਬ ਦੇ ਹੜ੍ਹ ਪੀੜਤਾਂ ਦੇ ਲਈ ਹਰ ਸੰਭਵ ਮਦਦ ਪਹੁੰਚਾਉਣਾ ਚਾਹੁੰਦੀਆਂ ਨੇ, ਉਹਨੂੰ ਰੈਗੂਲੇਟ ਕਰਨ ਦੇ ਲਈ ਇੱਕ ਜਿਹੜੀ ਹੈਗੀ ਅੱਜ ਇਹ ਮੀਟਿੰਗ ਸੱਦੀ ਹੈ, ਤਾਂ ਕਿ ਹਰ ਜਗ੍ਹਾ ਤੇ ਜਿਹੜੀ ਤਕਲੀਫ ਹੈ, ਜਿੱਥੇ ਵੀ ਪਿੰਡ ਦੇ ਵਿੱਚ ਤਕਲੀਫ ਹੈ, ਜੋ ਚੀਜ਼ ਚਾਹੀਦੀ ਹੈ ਉਸ ਜਗ੍ਹਾ ਤੇ ਉਹ ਚੀਜ਼ ਪਹੁੰਚਾਈ ਜਾਏ।
ਕਿਤੇ ਵੱਧ ਨਾ ਚਲੀ ਜਾਏ, ਕਿਤੇ ਘੱਟ ਨਾ ਚਲੀ ਜਾਏ, ਹਰ ਜ਼ਰੂਰਤਮੰਦ ਤੱਕ ਉਹ ਜਿਹੜੀ ਚੀਜ਼ ਪਹੁੰਚਾਈ ਜਾਏ, ਕਿਉਂਕਿ ਹੁਣ ਆਉਣ ਵਾਲੇ ਦਿਨਾਂ 'ਚ ਜਿਹੜਾ ਪਾਣੀ ਜਿਹੜਾ ਉੱਤਰ ਗਿਆ ਖੇਤਾਂ 'ਚੋਂ, ਹੁਣ ਹੋਰ ਤਰ੍ਹਾਂ ਦੀਆਂ ਪ੍ਰੋਬਲਮਸ ਜਿਹੜੀਆਂ ਬੜੀਆਂ ਪਰਸਿਸਟ ਕਰਨੀਆਂ ਸ਼ੁਰੂ ਹੋ ਗਈਆਂ, ਜਿਵੇਂ ਬਿਮਾਰੀਆਂ ਜਿਹੜੀਆਂ ਨੇ ਜ਼ਰੂਰ ਆਉਣੀਆਂ ਸ਼ੁਰੂ ਹੋ ਗਈਆਂ ਨੇ। ਬਿਮਾਰੀਆਂ, ਖੇਤਾਂ ਦੇ ਵਿੱਚ ਜਿਹੜੀ ਰੇਤ ਔਰ ਜਿਹੜੀ ਭੱਲ ਹੈ, ਜਿਹੜੀ ਮਿੱਟੀ ਹੈ, ਉਹ ਜਿਹੜੀ ਹੈ ਬਹੁਤ ਸਾਰੀ ਆ ਗਈ ਹੈ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਜ਼ਰੂਰਤਾਂ ਨੇ, ਕਿਉਂਕਿ ਕਿਸਾਨਾਂ ਨੇ ਆਉਣ ਵਾਲੇ ਟਾਈਮ ਤੇ ਡੇਢ ਮਹੀਨੇ, ਡੇਢ ਮਹੀਨੇ ਤੱਕ ਕਣਕ ਦੀ ਬਿਜਾਈ ਹੋਣੀ ਸੀ, ਕਿਉਂਕਿ ਝੋਨੇ ਦੀ ਫਸਲ ਤਾਂ ਸਾਰੀ ਖਰਾਬ ਹੋ ਗਈ ਤੇ ਝੋਨੇ ਦੀ ਬਿਜਾਈ ਹੋਣੀ ਹੈ, ਲੇਕਿਨ ਖੇਤਾਂ ਦੇ ਵਿੱਚ 4-4, 6-6, 5-5 ਫੁੱਟ ਜਿਹੜੀ ਹੈ ਰੇਤ ਔਰ ਮਿੱਟੀ ਆ ਗਈ ਹੈ, ਉਹਨੂੰ ਵੀ ਸਾਫ਼ ਕਰਨਾ ਹੈ। ਔਰ ਇੱਕ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਆਉਣੀ ਹੈ, ਸਰਕਾਰ ਨੇ ਵੀ ਜਿਹੜਾ 20-20 ਹਜ਼ਾਰ ਰੁਪਈਆ ਅਨਾਉਂਸ ਕੀਤਾ, ਹੋਰ ਵੀ ਹੈ, ਗਰਦੌਰੀਆਂ ਕਰਨੀਆਂ ਨੇ, ਕਿਉਂਕਿ ਜ਼ਮੀਨਾਂ ਦੇ ਵਿੱਚ ਰੇਤਾ ਮਿੱਟੀ ਆਉਣ ਕਰਕੇ ਨਿਸ਼ਾਨਦੇਹੀਆਂ ਖਤਮ ਹੋ ਗਈਆਂ ਨੇ, ਗਰਦੌਰੀਆਂ ਕਰਨ ਦੇ ਵਿੱਚ ਬੜੀ ਦਿੱਕਤ ਹੋਣੀ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਕਈ ਤਰ੍ਹਾਂ ਦੀਆਂ ਜਿਹੜੀਆਂ ਪ੍ਰੋਬਲਮ ਪਰਸਿਸਟ ਕਰਨੀਆਂ, ਉਹਦੇ ਲਈ ਜਿਹੜੀ ਅੱਜ ਜਿਹੜਾ ਇਹ ਵਧੀਆ ਉਪਰਾਲਾ ਕੀਤਾ ਗਿਆ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਜੀ ਵੱਲੋਂ, ਜਿਹੜੇ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ NGOs ਨੇ ਔਰ ਜਿਹੜੀਆਂ ਵੀ ਸੰਸਥਾਵਾਂ ਨੇ, ਇਹ ਜਿਹੜੇ ਪੰਜਾਬ ਦੇ ਹੜ੍ਹ ਪੀੜਤ ਜਿਹੜੇ ਇਲਾਕੇ ਨੇ, ਉੱਥੇ ਜਾ ਕੇ ਜਿਹੜੀ ਲੋਕਾਂ ਨੂੰ ਅੱਗੋਂ ਚਾਰਾ ਚਾਹੀਦਾ ਹੋਏਗਾ, ਬੀਜ ਚਾਹੀਦਾ ਹੋਏਗਾ, ਦਵਾਈਆਂ ਚਾਹੀਦੀਆਂ ਹੋਣਗੀਆਂ, ਜਿਹੜੇ ਮਕਾਨ ਟੁੱਟ ਗਏ ਨੇ ਜਾਂ ਰਿਪੇਅਰ ਕਰਨ ਵਾਲੀ ਉਹ ਚਾਹੀਦੇ ਹੋਣਗੇ, ਉਹਨਾਂ ਦੀ ਮਦਦ। ਸੋ ਉਹਨੂੰ ਰੈਗੂਲੇਟ ਕਰਨ ਦੇ ਲਈ ਅੱਜ ਜਿਹੜੀ ਮੀਟਿੰਗ ਬੁਲਾਈ ਔਰ ਬੜੀ ਇਹ ਵਧੀਆ ਜਿਹੜੀ ਲਾਹੇਵੰਦ ਹੋਏਗੀ।
ਜੀ, ਜਿਹੜੀ ਚੀਜ਼ ਦੀ ਦੇਖੋ ਜ਼ਰੂਰਤ ਮਹਿਸੂਸ ਹੋ ਰਹੀ ਸੀ ਵੀ ਜਿੰਨੇ ਵੀ ਲੋਕ ਸੇਵਾ ਕਰ ਰਹੇ ਨੇ, ਇਕੱਠੇ ਹੋ ਕੇ ਇੱਕ ਵਿਉਂਤ ਦੇ ਹਿਸਾਬ ਨਾਲ ਸੇਵਾ ਕਰਨ। ਜਥੇਦਾਰ ਸਾਹਿਬ ਦਾ ਬਹੁਤ ਧੰਨਵਾਦ ਤੇ ਬਹੁਤ ਵਧੀਆ ਉਪਰਾਲਾ ਸੀ ਕਿ ਉਹਨਾਂ ਨੇ ਵੀ ਆਪਾਂ ਇੱਕ ਕਮੇਟੀ ਬਣਾਈਏ ਜਿਹਦੇ ਵਿੱਚ ਸਾਰੇ ਜਾਣੇ ਇੱਕ ਪਲੈਨਿੰਗ ਦੇ ਨਾਲ ਚੱਲੀਏ, ਕਿਉਂਕਿ ਬਹੁਤ ਲੋਕ ਸੇਵਾ ਕਰ ਰਹੇ ਨੇ। ਸੇਵਾ ਭਾਵਨਾ ਸਾਰਿਆਂ ਨੂੰ ਪਤਾ ਹੀ ਹੈਗਾ ਵੀ ਕਿੰਨੀ ਆਪਣੇ ਮਨ ਦੇ ਵਿੱਚ ਹੈਗੀ ਆ, ਪਰ ਜੇ ਆਪਾਂ ਵਿਉਂਤ ਦੇ ਨਾਲ ਚੱਲਾਂਗੇ ਤਾਂ ਚੀਜ਼ਾਂ ਖਰਾਬ ਨਹੀਂ ਹੋਣਗੀਆਂ ਤੇ ਜਿਹੜੇ ਲੋਕਾਂ ਨੂੰ ਜੋ ਚੀਜ਼ ਚਾਹੀਦੀ ਹੈ ਉਹ ਟਾਈਮ ਦੇ ਹਿਸਾਬ ਨਾਲ ਉਹੀ ਚੀਜ਼ ਮਿਲੂਗੀ। ਸੋ ਬਹੁਤ ਚੰਗੀ ਗੱਲ ਹੈ ਜੀ। ਇੱਕ ਮੇਰੇ ਹਿਸਾਬ ਨਾਲ ਕਮੇਟੀ ਵੀ ਬਣਨੀ ਚਾਹੀਦੀ ਹੈ। ਕਮੇਟੀ ਦੇ ਅੰਦਰ ਫਿਰ ਇੱਕ ਸਬ ਕਮੇਟੀ ਹੋਵੇ ਜਿਹੜੀ ਕਿ ਉਹ ਆਦੇਸ਼ ਦੇਵੇ ਜਾਂ ਦੱਸੇ ਕਿ ਅੱਗੇ ਕੀ ਜ਼ਰੂਰਤ ਨੇ, ਤੇ ਇਹਦੇ ਵਿੱਚ ਜਿਹੜੇ ਨੁਮਾਇੰਦੇ ਅੱਗੇ ਹੋਣਗੇ ਉਹ ਪ੍ਰਸ਼ਾਸਨ ਦੇ ਨਾਲ ਵੀ ਮਿਲ ਕੇ ਚੱਲਣ, ਕਿਉਂਕਿ ਪ੍ਰਸ਼ਾਸਨ ਦੀ ਸਹਾਇਤਾ ਵੀ ਸਾਨੂੰ ਲੱਗੂਗੀ ਬਹੁਤ ਸਾਰੀਆਂ ਥਾਵਾਂ ਦੇ ਉੱਤੇ। ਉਹਨਾਂ ਦੇ ਆਪਣੇ ਡਾਟਾਜ਼ ਹੈਗੇ ਨੇ, ਉਹਨਾਂ ਵੱਲੋਂ ਵੀ ਰਾਹਤ ਫੰਡ ਹੈਗਾ ਗਾ। ਸੋ ਮਿਲ ਜੁਲ ਕੇ ਜੀ ਸਾਰੇ ਪ੍ਰਸ਼ਾਸਨ ਦੇ ਬੰਦੇ, ਜਿੰਨੇ ਵੀ ਆਰਗੇਨਾਈਜੇਸ਼ਨਸ ਨੇ, ਉਹਨਾਂ ਦੇ ਮੋਢੀ, ਕੋਈ ਇੰਡੀਵਿਜੂਅਲੀ ਸੇਵਾ ਕਰਨਾ ਚਾਹੁੰਦਾ, ਜੋ ਵੀ ਇਹਦੇ ਵਿੱਚ ਜੀ ਸਦਕੇ ਜੀ ਜੁੜੇ, ਤਾਂ ਆਪਾਂ ਸਾਰੇ ਜਾਣੇ ਮਿਲ ਜੁਲ ਕੇ ਸੇਵਾ ਕਰੀਏ ਤੇ ਆਪਣੇ ਪੰਜਾਬ ਦੇ ਵਿੱਚ ਹੜ੍ਹ ਪ੍ਰਭਾਵਿਤ ਜਿੰਨੇ ਵੀ ਲੋਕ ਹੈਗੇ ਨੇ, ਜਿੰਨੇ ਵੀ ਖੇਤਰ ਨੇ, ਆਪਾਂ ਦੁਬਾਰਾ ਤੋਂ ਉਹਨਾਂ ਨੂੰ ਖੜ੍ਹੇ ਕਰੀਏ, ਕਿਉਂਕਿ ਬਹੁਤ ਵੱਡੀ ਮੁਸ਼ਕਿਲ ਘੜੀ ਹੈਗੀ ਆ। ਗਾਰ ਇੰਨੀ ਇੰਨੀ ਚੜ੍ਹੀ ਪਈ ਹੈ ਜੀ ਉੱਥੇ। ਅੱਗੇ ਫਿਰ ਕਣਕ, ਸਭ ਤੋਂ ਪਹਿਲਾਂ ਤਾਂ ਉਹਨੂੰ ਸਾਫ਼ ਕਰਨ ਦੀ ਜ਼ਰੂਰਤ ਹੈ ਤੇ ਬਹੁਤ ਪ੍ਰੋਬਲਮਸ ਨੇ, ਅੱਗੇ ਸਰਦੀਆਂ ਆ ਰਹੀਆਂ ਨੇ ਜੀ। ਸੋ ਜਿੰਨੀ ਜਲਦੀ ਇਹ ਕਮੇਟੀ ਬਣ ਜੇ, ਉਨੀ ਜਲਦੀ ਵਧੀਆ ਜੀ, ਤੇ ਜਲਦੀ ਜਲਦੀ ਸਾਰੇ ਕੰਮ ਹੋ ਜਾਣਗੇ।
ਕੋਈ ਰੋਡ ਮੈਪ ਬਣਾਉਣ ਦੀ ਕੋਈ ਗੱਲ?
ਹਾਂਜੀ, ਉਹੀ ਸਾਰੇ ਉਹੀ ਡਿਸਕਸ਼ਨਸ ਕਰ ਰਹੇ ਨੇ। ਬਹੁਤ ਵਧੀਆ ਲੋਕਾਂ ਨੇ ਆਪਣੇ ਆਪਣੇ ਵਿਚਾਰ ਦੱਸੇ ਸਾਰਿਆਂ ਨੇ, ਤੇ ਹੁਣ ਉਹੀ ਹੈ ਵੀ ਸਾਂਝੇ ਤੌਰ ਦੇ ਉੱਤੇ ਸਾਰਿਆਂ ਦੇ ਵਿਚਾਰ ਨੋਟ ਕਰ ਲਏ ਜਾਣਗੇ ਤੇ ਉਹਨੂੰ ਫਿਰ ਅਮਲੀ ਰੂਪ ਦਿੱਤਾ ਜਾਊਗਾ।
ਪੰਜਾਬ ਵਿੱਚ ਹੜ੍ਹਾਂ ਦੇ ਨਾਲ ਕਈ ਹਜ਼ਾਰ ਕਰੋੜ ਦਾ ਨੁਕਸਾਨ ਹੋਇਆ ਤੇ ਇਹਨਾਂ ਹੜ੍ਹਾਂ ਵਿੱਚ ਨੌਜਵਾਨਾਂ ਨੇ ਸਭ ਤੋਂ ਵੱਧ ਮਦਦ ਕੀਤੀ ਹੈ ਤੇ ਕਿ ਨੌਜਵਾਨ ਸ਼ਹੀਦ ਵੀ ਹੋ ਗਏ ਹਨ। ਇਹਨਾਂ ਗੱਲਾਂ ਦਾ ਪ੍ਰਗਟਾਵਾ ਜਥੇਦਾਰ ਸਾਹਿਬ ਨੇ ਪ੍ਰੈਸ ਕਾਨਫਰੰਸ ਵਿੱਚ ਕੀਤਾ। ਉਹਨਾਂ ਕਿਹਾ ਹੈ ਕਿ ਇੱਕ ਦੂਜੇ ਨਾਲ ਤਾਲਮੇਲ ਰੱਖਣ ਲਈ ਇੱਕ ਵੈਬਸਾਈਟ ਤਿਆਰ ਕੀਤੀ ਜਾਵੇਗੀ ਤਾਂ ਜੋ ਪਤਾ ਚੱਲ ਸਕੇ ਕਿ ਕਿਸ ਖੇਤਰ ਵਿੱਚ ਜ਼ਰੂਰਤ ਹੈ। ਜਥੇਦਾਰ ਨੇ ਵੀ ਕਿਹਾ ਹੈ ਕਿ ਇੱਕ ਰਸੂਲਪੁਰ ਨਾਮ ਦਾ ਕੌਥੀ ਸ਼ਖਸ ਨਫ਼ਰਤ ਫੈਲਾਉਣ ਦੀ ਕੋਸ਼ਿਸ਼ ਕਰ ਰਿਹਾ ਤੇ ਲੋਕੀ ਉਸ ਤੋਂ ਸਾਵਧਾਨ ਰਹਿਣ। ਜਥੇਦਾਰ ਗੜਗੱਜ ਨੇ ਵੀ ਕਿਹਾ ਕਿ ਕੁਝ ਦਿਨਾਂ ਵਿੱਚ ਗਿੱਲਾ ਰੇਤਾ ਪੱਥਰ ਬਣ ਜਾਵੇਗਾ ਤੇ ਸਰਕਾਰ ਨੂੰ ਚਾਹੀਦਾ ਹੈ ਕਿ ਉਹ ਹੁਣੇ ਤੋਂ ਹੀ ਹੱਲ ਕਰਨ।
ਜਿਹੜਾ ਤਕਰੀਬਨ ਪਿਛਲੇ 1 ਮਹੀਨੇ ਤੋਂ ਪੰਜਾਬ ਦੇ ਵਿੱਚ ਪਾਣੀਆਂ ਨੇ ਬਹੁਤ ਮਾਰ ਕੀਤੀ ਔਰ ਪਾਣੀਆਂ ਦੀ ਮਾਰ ਦੇ ਨਾਲ ਪੰਜਾਬ ਦਾ ਜਾਨੀ ਤੇ ਮਾਲੀ ਬਹੁਤ ਵੱਡਾ ਨੁਕਸਾਨ ਹੋਇਆ ਔਰ ਇਹਦੇ ਵਿੱਚ ਕਈ ਨੌਜਵਾਨ ਜਿਹੜੇ ਸੀ ਉਹ ਸੇਵਾ ਦੇ ਵਿੱਚ ਅੱਗੇ ਆਏ। ਉਹਨਾਂ ਨੇ ਕੋਈ ਪਰਵਾਹ ਨਾ ਕਰਕੇ 10-10 ਫੁੱਟ ਪਾਣੀਆਂ ਦੇ ਵਿੱਚ ਵੀ ਆਪਣੇ ਟਰੈਕਟਰ ਟਰਾਲੀਆਂ ਤੇ ਗੁਰੂ ਦੇ ਨਿਸ਼ਾਨ ਸਾਹਿਬ ਲੈ ਕੇ ਉਹ ਮਦਦ ਕਰਨ ਦੇ ਲਈ ਪਹੁੰਚੇ। ਕਈ ਸਾਡੇ ਨੌਜਵਾਨ ਇਹਦੇ ਦੌਰਾਨ ਦੁਨੀਆ ਤੋਂ ਚਲੇ ਵੀ ਗਏ, ਜਿਨ੍ਹਾਂ ਨੂੰ ਪੰਥ ਹਮੇਸ਼ਾ ਚੇਤੇ ਰੱਖੂਗਾ, ਕਿਉਂਕਿ ਉਹ ਪੰਜਾਬ ਦੀ ਚੜ੍ਹਦੀ ਕਲਾ ਦੇ ਲਈ ਸੇਵਾ ਕਰਦਿਆਂ ਦੁਨੀਆ ਦੇ ਉੱਤੋਂ ਗਏ ਆ। ਇਸ ਕਰਕੇ ਮੈਂ ਸਮਝਦਾ ਵੀ ਉਹਨਾਂ ਨੌਜਵਾਨਾਂ ਨੂੰ ਵੀ ਅੱਜ ਇੱਥੇ ਯਾਦ ਕੀਤਾ ਗਿਆ। ਦੂਜਾ, ਜਿਹੜੀਆਂ ਸਾਡੀਆਂ ਸੰਸਥਾਵਾਂ, ਉਹ ਭਾਵੇਂ ਧਾਰਮਿਕ ਆ ਜਾਂ ਸਮਾਜਿਕ ਆ, ਜਿਹੜੀਆਂ ਸੰਸਥਾਵਾਂ ਇਹਨਾਂ ਹੜ੍ਹਾਂ ਦੇ ਦੌਰਾਨ ਵੱਖ-ਵੱਖ ਥਾਵਾਂ ਤੇ ਸੇਵਾਵਾਂ ਨਿਭਾਉਂਦੀਆਂ ਰਹੀਆਂ ਔਰ ਹਰ ਤਰੀਕੇ ਦੇ ਉਹਨਾਂ ਨੇ ਪ੍ਰਬੰਧ ਕੀਤੇ। ਅੱਜ ਇਸ ਇਕੱਤਰਤਾ ਦੇ ਵਿੱਚ ਮੈਨੂੰ ਲੱਗਦਾ ਵੀ ਸ਼ਾਇਦ ਕੋਈ ਇੱਕ ਅੱਧੀ ਸੰਸਥਾ ਰਹਿ ਗਈ ਹੋਵੇ ਤੇ ਰਹਿ ਗਈ ਹੋਵੇ, ਪਰ ਜਿੰਨੀਆਂ ਵੀ ਸਾਡੀਆਂ ਮੇਨ ਸੰਸਥਾਵਾਂ ਵਾ, ਜਿਹੜੀਆਂ ਧਾਰਮਿਕ ਖੇਤਰ ਦੇ ਵਿੱਚ ਭਾਵੇਂ ਕਾਰ ਸੇਵਾ ਵਾਲੇ ਮਹਾਂਪੁਰਸ਼ ਹੋਣ, ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਰਗੀ ਸੰਸਥਾ ਹੋਵੇ, ਭਾਵੇਂ ਹੋਰ ਜਿਹੜੀਆਂ ਸਾਡੀਆਂ ਸਮਾਜਿਕ ਜਿਹੜੀਆਂ ਸੰਸਥਾਵਾਂ ਕੰਮ ਕਰਦੀਆਂ, ਖਾਲਸਾ ਏਡ ਹੋਵੇ ਜਾਂ ਹੋਰ ਜਿਹੜੀਆਂ ਸੰਸਥਾਵਾਂ, ਉਹਨਾਂ ਦੇ ਨੁਮਾਇੰਦੇ ਇੱਥੇ ਅੱਜ ਵੱਡੀ ਗਿਣਤੀ ਦੇ ਵਿੱਚ ਆਏ। ਸੰਗਤਾਂ ਨੇ ਬਹੁਤ ਜ਼ਿਆਦਾ ਸੁਝਾਅ ਦਿੱਤੇ, ਵੱਖ-ਵੱਖ ਬੁਲਾਰਿਆਂ ਨੇ। ਹਰੇਕ ਦੇ ਦਿਲ ਦੇ ਵਿੱਚ ਪੰਜਾਬ ਦੇ ਪ੍ਰਤੀ ਦਰਦ ਸੀ। ਹਰੇਕ ਇਹ ਚਾਹੁੰਦਾ ਵਾ ਵੀ ਇਹ ਜਿਹੜਾ ਔਖਾ ਸਮਾਂ ਵਾ ਸਾਡੇ ਲੋਕਾਂ ਤੇ ਆਇਆ, ਇਹਨੂੰ ਆਪਾਂ ਰਲ ਮਿਲ ਕੇ ਤੇ ਕੋਈ ਇਹੋ ਜਿਹਾ ਢਾਂਚਾ ਤਿਆਰ ਕਰ ਲਈਏ ਵੀ ਆਪਾਂ ਰਲ ਕੇ ਕੰਮ ਕਰ ਲਈਏ, ਕਿਉਂਕਿ ਕੰਮ ਹੋ ਰਿਹਾ ਵਾ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਆ। ਬਸ ਕਈ ਥਾਵਾਂ ਦੇ ਉੱਤੇ ਇਹ ਆ ਭਈ ਇੱਕ ਦੂਜੇ ਨਾਲ ਸਾਂਝ ਨਾ ਹੋਣ ਕਰਕੇ ਉਹ ਆਪਸੀ ਤਾਲਮੇਲ ਜਿਹਾ ਨਹੀਂ ਬਣ ਰਿਹਾ। ਉਹ ਆਪਸੀ ਤਾਲਮੇਲ ਬਣੇ, ਉਹਦੇ ਲਈ ਜਿਹੜੇ ਆ ਉਹ ਬੜੇ ਸੁਝਾਅ ਆਏ ਆ। ਉਹਦੇ ਲਈ ਅਸੀਂ ਕੀਤਾ ਵਾ ਵੀ ਜਿੰਨੀਆਂ ਵੀ ਸਾਡੀਆਂ ਸੰਸਥਾਵਾਂ ਕੰਮ ਕਰਦੀਆਂ, ਉਹਦੇ ਲਈ ਇੱਕ ਸੋਮਵਾਰ ਤੱਕ ਵੈਬਸਾਈਟ ਜਿਹਦਾ ਕੰਟਰੋਲ ਅਕਾਲ ਤਖਤ ਸਾਹਿਬ ਦੇ ਕੋਲ ਹੋਊਗਾ ਔਰ ਜਿਹਦੇ ਵਿੱਚ ਸਾਰੀਆਂ ਸਾਡੀਆਂ ਸੰਸਥਾਵਾਂ ਆਪਣੇ ਆਪ ਨੂੰ ਰਜਿਸਟਰਡ ਕਰਨਗੀਆਂ ਸਰਕਾਰੇ ਖਾਲਸਾ ORG ਉਹਦੇ .com .org, ਉਹਦੇ ਵਿੱਚ ਉਹ ਆਪਣੇ ਆਪ ਨੂੰ ਰਜਿਸਟਰਡ ਜਿਹੜਾ ਉਹ ਕਰ ਦੇਣਗੀਆਂ। ਇੱਕ ਪੋਰਟਲ ਜਿਹੜਾ ਅਸੀਂ ਸੋਮ ਮੰਗਲਵਾਰ ਤੱਕ ਬਣਾ ਦਾਂਗੇ। ਉਹਦੇ ਵਿੱਚ ਕੀ ਆ, ਕਿਹੜੇ ਪਿੰਡ ਦੇ ਵਿੱਚ ਕੀ ਲੋੜ ਆ, ਸਿੱਧਾ ਹੀ ਬੰਦਾ ਉੱਥੇ ਜਾ ਕੇ ਆਪਣਾ ਪੂਰਾ ਡਾਟਾ ਦੇ ਸਕਦਾ ਵਾ, ਮੋਬਾਇਲ ਨੰਬਰ ਦੇ ਸਕਦਾ। ਅੱਗੇ ਉਸ ਪਿੰਡ ਦੇ ਵਿੱਚ ਜਿਹੜੀ ਸੰਸਥਾ ਨੇ ਜਾਣਾ, ਉਹ ਆਪਣੀ ਜਾਣਕਾਰੀ ਦਊਗੀ, ਕਿਹੜੀ ਸੰਸਥਾ ਕਿਹੜੇ ਪਿੰਡ 'ਚ ਕਿਹੜੀ ਸੇਵਾ ਕਰ ਰਹੀ ਆ, ਕਿਹੜੇ ਪਿੰਡ ਕਿਹੜੀ ਸੰਸਥਾ ਨੇ ਗੋਦ ਲਏ ਆ, ਉਹ ਉੱਥੇ ਸਿੱਖਿਆ ਦੇ ਕੰਮ ਕਰ ਰਹੀ ਆ, ਉਹ ਜ਼ਮੀਨਾਂ ਪੱਧਰੀਆਂ ਕਰਨ ਦੇ ਕੰਮ ਕਰ ਰਹੀ ਆ ਜਾਂ ਉਹ ਲੰਗਰ ਦੇ ਪ੍ਰਬੰਧ ਕਰ ਰਹੀ ਆ, ਉਹ ਸਾਰਾ ਕੁਝ ਉਹਦੇ ਉੱਤੇ ਚਾੜਿਆ ਜਾਊਗਾ, ਹਰ ਬੰਦਾ ਉਹਦੀ ਵਰਤੋਂ ਕਰ ਸਕਦਾ।
barnala ਦੇ ਸਬ ਡਿਵੀਜ਼ਨ ਤਪਾ ਦੀ ਪੁਲਿਸ ਨੇ ਇੱਕ ਪ੍ਰਵਾਸੀ ਮਜ਼ਦੂਰ ਦੇ ਅੰਨੇ ਕਤਲ ਕੇਸ ਦੀ ਗੁੱਥੀ ਨੂੰ ਸੁਲਝਾਉਂਦੇ ਹੋਏ ਕਤਲ ਦੇ ਦੋਸ਼ੀ ਤੇ 10 ਪ੍ਰਵਾਸੀ ਮਜ਼ਦੂਰਾਂ ਸਮੇਤ 11 ਜਣਿਆਂ ਦੇ ਖਿਲਾਫ ਕਤਲ ਅਤੇ ਹੋਰ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਹੈ ਤੇ ਪੁਲਿਸ ਨੇ ਇਸ ਮਾਮਲੇ ਵਿੱਚ 3 ਦੋਸ਼ੀਆਂ ਨੂੰ ਵੀ ਗ੍ਰਿਫਤਾਰ ਕਰ ਲਿਆ, ਜਦਕਿ ਬਾਕੀ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਪੁਲਿਸ ਵੱਲੋਂ ਟੀਮਾਂ ਗਠਿਤ ਕਰਕੇ ਛਾਪੇਮਾਰੀ ਕੀਤੀ ਜਾ ਰਹੀ ਹੈ।
ਬਿਲਕੁਲ ਜੀ, ਇਹ BLIND MURDER ਹੈ, ਜਿਹੜਾ ਕਿ ਇਹ ਸਾਡੇ ਤਪਾ ਸਬ ਡਿਵੀਜ਼ਨ ਨੇ ਬਹੁਤ ਹੀ ਮਿਹਨਤ ਮੁਸ਼ੱਕਤ ਦੇ ਨਾਲ ਇਹਨੂੰ ਟਰੇਸ ਕੀਤਾ। ਕੀ ਹੁੰਦਾ, 1/9/25 ਨੂੰ ਇੱਕ ਬਿਹਾਰ ਤੋਂ ਈਮੇਲ ਰਾਹੀਂ ਜ਼ੀਰੋ FIR ਦਰਜ ਹੋ ਕੇ ਥਾਣੇ ਵਿੱਚ ਆਉਂਦੀ ਹੈ, ਜਿਸ ਦੇ ਉੱਪਰ ਸਾਡੇ ਥਾਣੇ ਦੇ ਵਿੱਚ 120 ਨੰਬਰ ਮੁਕੱਦਮਾ 1/9/25 ਨੂੰ ਦਰਜ ਕੀਤਾ ਜਾਂਦਾ, ਜਿਹੜਾ ਕਿ 103 61 ਜਿਮਨ 2 238 BNS ਦੇ ਤਹਿਤ ਦਰਜ ਕੀਤਾ ਜਾਂਦਾ, ਜਿਹਨੂੰ ਆਪਾਂ ਪਹਿਲਾਂ 302 120 ਵੀ ਮੰਨਦੇ ਸੀਗੇ IPC। ਸੋ ਉਸ ਤੋਂ ਬਾਅਦ ਸਾਡੀਆਂ ਪੁਲਿਸ ਟੀਮਾਂ ਨੇ, ਟੈਕਨੀਕਲ ਸਟਾਫ ਨੇ ਆਪਣੀ ਪੂਰੀ ਜੱਦੋ-ਜਹਿਦ ਦੇ ਨਾਲ ਇਹ ਦੋ ਬੰਦੇ ਜਿਹੜੇ ਸੀਗੇ 1/9 ਨੂੰ ਹੀ ਗ੍ਰਿਫਤਾਰ ਹੋ ਜਾਂਦੇ ਨੇ, ਜਿਨ੍ਹਾਂ ਦਾ ਨਾਮ ਹੈ ਦੋਸ਼ੀ ਜਿਹੜਾ ਹੈਗਾ ਖੁਸ਼ੀ ਲਾਲ ਰਿਸ਼ੀ ਤੇ ਦੂਸਰਾ ਸੀ ਜੀ ਭੂਮੀ ਰਿਸ਼ੀ ਦੇਵ। ਇਹ ਤਾਜੋ ਕੈਂਚੀਆਂ ਤੋਂ ਤਪਾ 1/9 ਨੂੰ ਗ੍ਰਿਫਤਾਰ ਹੋ ਜਾਂਦੇ। ਉਸ ਤੋਂ ਬਾਅਦ ਇਹਨਾਂ ਦੀ ਪੁੱਛ ਪੜਤਾਲ ਤੋਂ ਅੱਗੇ ਚੱਲਦੇ ਹੋਏ ਇਹ ਪਤਾ ਲੱਗਦਾ ਕਿ ਜਿਹੜਾ ਜਗਨ ਹੈ ਇਹ 11 ਬੰਦਿਆਂ ਦਾ ਹੈੱਡ ਸੀਗਾ, 10 ਬੰਦਿਆਂ ਦਾ, ਜਿਹੜਾ ਕਿ ਉੱਥੋਂ ਬਿਹਾਰ ਤੋਂ ਹਰ ਸਾਲ ਇੱਥੇ ਬਹੁਤ ਸਾਰੇ ਕਿਸਾਨਾਂ ਦੇ ਵਿੱਚ ਜਿਹੜੇ ਅੱਜ ਕੱਲ੍ਹ ਜੀਰੀ ਦਾ ਕੰਮ ਚੱਲਦਾ ਉਹਦੇ ਵਾਸਤੇ ਇਹ ਆਉਂਦੀ ਸੀ ਸਾਰੇ ਉੱਥੋਂ। ਇਸੇ ਤਰ੍ਹਾਂ ਹੁਣ ਵੀ ਆਏ ਹੋਏ ਸੀਗੇ। ਜਿਹੜਾ ਮਰਨ ਵਾਲਾ ਹੈਗਾ ਉਹ ਹੈਗਾ ਸ਼ੰਕਰ ਪੁੱਤਰ ਦੇਵਾਨੰਦ, ਵਾਸੀ ਵਾਰਡ ਨੰਬਰ 8, ਸ਼ਿਲਾਨਾਥ ਰੂਪਾਲੀ, ਜ਼ਿਲ੍ਹਾ ਪੂਰਨੀਆ।
ਸਾਰੇ ਇੱਕੋ ਪਿੰਡ ਦੇ।
ਇਹ ਸਾਰੇ ਮਤਲਬ ਦਾ ਖਾਣਾ ਬਣਾਉਣ ਦਾ ਕੰਮ ਇਹਨੂੰ ਸੌਂਪਿਆ ਹੁੰਦਾ ਸੀ ਸ਼ੰਕਰ ਨੂੰ। ਤਾਂ ਇਹ ਪਿਛਲੇ ਕਾਫੀ ਸਮੇਂ ਤੋਂ, ਇੱਕ ਹਫ਼ਤੇ 10 ਦਿਨਾਂ ਤੋਂ ਇਹਨਾਂ ਨੂੰ ਬਾਰ-ਬਾਰ ਜਗਨ ਨੂੰ ਕਹਿ ਰਿਹਾ ਸੀਗਾ ਕਿ ਮੈਨੂੰ 5000 ਰੁਪਏ ਦੀ ਲੋੜ ਹੈ, ਮੈਨੂੰ ਦੇ ਦਿਓ, ਜਿੱਥੇ ਇਹਨਾਂ ਦਾ ਆਪਸ ਦੇ ਵਿੱਚ ਚੱਲਦਾ ਰਹਿੰਦਾ ਸੀ ਕਾਫੀ ਦਿਨਾਂ ਤੋਂ। 23 ਜੁਲਾਈ ਨੂੰ ਰਾਤ ਦੇ ਕਰੀਬ 10 ਕੁ ਵਜੇ ਇਹਨਾਂ ਦਾ ਫੇਰ ਇਸੇ ਗੱਲ ਨੂੰ ਲੈ ਕੇ ਜਿਵੇਂ ਹੀ ਹੋਇਆ ਤੇ ਉਹਨਾਂ ਨੇ ਆਪਣੀ ਸਾਰੇ ਇਹ ਜਿਹੜੇ ਜਗਨ ਦੇ ਨਾਲ ਦੋ ਲੜਕੇ ਵੀ ਸੀਗੇ ਤੇ ਹੋਰ ਸਾਰੇ ਉਹਨੂੰ ਜਿੰਨੇ ਸੀਗੇ ਸਾਰੇ ਇਹਨਾਂ ਨੇ ਸਲਾਹ ਕਰਕੇ ਉਹਨੂੰ ਕੁੱਟਿਆ, ਇੱਕ ਪੇੜ ਦੇ ਨਾਲ ਬੰਨ੍ਹਿਆ ਔਰ ਪਿੱਛੇ ਇਹਨਾਂ ਨੇ ਇੱਕ ਗਮਛਾ ਪਾਇਆ ਹੁੰਦਾ ਛੋਟਾ ਜਿਹਾ, ਉਹ ਗਮਛੇ ਨਾਲ ਬੰਨ੍ਹ ਕੇ ਇਹਨੂੰ ਗਲੇ ਤੋਂ ਇਹਨੂੰ ਮਾਰਤਾ। ਮਾਰ ਕੇ ਤੇ ਕੋਲ ਹੀ 250-300 ਗਜ ਦੀ ਦੂਰੀ ਤੇ ਕਾਫੀ ਪੇੜ ਪੌਦੇ, ਝਾੜੀਆਂ, ਜਿਵੇਂ ਜੰਗਲ ਟਾਈਪ, ਤੇ ਨਾਲ ਇੱਕ ਡਰੇਨ ਸੀਗੀ, ਉੱਥੇ ਜ਼ਮੀਨ ਨੂੰ ਜ਼ਮੀਨ 'ਚ ਦੱਬਤਾ।
ਡਰੇਨ।
ਦੱਬ ਕੇ ਤੇ ਇਹ ਉੱਥੋਂ ਫਰਾਰ ਹੋ ਗਏ। ਉਸ ਤੋਂ ਬਾਅਦ ਆਪਣੇ ਇੱਥੇ ਹੜ੍ਹਾਂ ਦਾ ਪਾਣੀ ਆ ਗਿਆ, ਸਾਡੇ ਸਾਰੀ ਪੁਲਿਸ ਟੀਮ ਨੂੰ ਲੱਭਣ ਦੇ ਵਿੱਚ ਬਹੁਤ ਦਿੱਕਤ ਆ ਰਹੀ ਸੀਗੀ ਔਰ ਫਿਰ ਵੀ ਬੜੀ ਇਹ ਮਤਲਬ ਜਿਹੜਾ ਸਾਡੇ ਵਾਸਤੇ ਇੱਕ ਬੜਾ ਚੈਲੰਜ ਸੀਗਾ, ਕਿਉਂ ਜੇ ਉਹ BLIND MURDER ਸੀਗਾ ਤੇ ਇਹਨਾਂ ਨੂੰ ਫੜਨਾ ਵੀ ਬਹੁਤ ਜ਼ਰੂਰੀ ਸੀਗਾ ਤੇ ਡੈੱਡ ਬੋਡੀ ਰਿਕਵਰ ਕਰਨੀ ਬਹੁਤ ਜ਼ਿਆਦਾ ਸਾਡੇ ਵਾਸਤੇ ਮੁਸ਼ਕਲ ਜਿਹਾ ਕੰਮ ਬਣਿਆ ਹੋਇਆ ਸੀ, ਜਿਹੜਾ ਕਿ ਸਾਡੇ ਸਾਰੇ ਟੀਮਾਂ ਨੇ, ਟੈਕਨੀਕਲ ਸਟਾਫ ਨੇ, ਸਾਡੇ SHO, ਸਾਡੇ DSP ਤਪਾ, ਇਹਨਾਂ ਸਾਰਿਆਂ ਨੇ ਬਹੁਤ ਮਿਹਨਤ ਕਰਕੇ ਔਰ ਕੱਲ੍ਹ ਡੈੱਡ ਬੋਡੀ ਰਿਕਵਰ ਕੀਤੀ, ਜਿਹੜੀ ਕਿ JCB ਦੀ ਹੈਲਪ ਨਾਲ ਹੋਰ ਕਈ ਅਸੀਂ ਉੱਥੋਂ ਪੱਟ ਕੇ ਤੇ ਬੜੇ ਜਿਹੜੀ ਕਿ ਜਲ ਜਿਹੜੀ ਕਾਫੀ ਜ਼ਿਆਦਾ ਐਸੀ ਸਥਿਤੀ ਵਿੱਚ ਸੀਗੀ ਕਿ ਜਿਹਨੂੰ ਅਸੀਂ ਉਹਨੂੰ ਕੱਢ ਕੇ ਤੇ ਫਿਰ ਉਹਨੂੰ ਮੈਡੀਕਲ SDM ਸਾਹਿਬ ਨਾਲ ਸੀਗੇ, ਸਾਰੇ ਸਿਵਲ ਦਾ ਸਟਾਫ ਵੀ ਨਾਲ ਸੀਗਾ, ਸੋ ਉਹਨੂੰ ਕਰਕੇ ਅਗਲੀ ਕਾਰਵਾਈ ਵਾਸਤੇ ਪੇਸ਼ ਕੀਤਾ।
ਗਲ ਚੁੱਕੇ।
ਤੇ ਇਸ ਤੋਂ ਇਲਾਵਾ ਜਿਹੜਾ ਸਾਡਾ ਹੁਣ ਤੱਕ ਦੀ ਜਿਹੜੀਆਂ ਟੀਮਾਂ ਹੈਗੀਆਂ, ਉਹ ਹੋਰ ਵੀ ਜਿਹੜੇ ਦੋਸ਼ੀ ਰਹਿੰਦੇ ਨੇ ਬਾਕੀ ਦੇ, ਉਹਨਾਂ ਨੂੰ ਫੜਨ ਵਾਸਤੇ ਲੱਗੀਆਂ ਹੋਈਆਂ। ਸੋ ਇਹ ਜਿਹੜਾ ਇੱਕ ਕਾਫੀ ਚੈਲੰਜ ਵਾਲਾ ਕੰਮ ਸੀਗਾ, ਉਹ ਸਾਡਾ ਡੈੱਡ ਬੋਡੀ ਲੱਭਣ ਵਾਲਾ, ਉਹ ਬਹੁਤ ਅੱਛਾ ਹੋ ਗਿਆ। ਸਾਡੀ ਇਹ ਮਤਲਬ ਸਾਡੀ ਪੁਲਿਸ ਦੀ ਕਾਫੀ ਵੱਡੀ ਕਾਮਯਾਬੀ ਹੈ, ਕਿਉਂ ਜੇ BLIND MURDER ਸੀਗਾ, ਇਹਨੂੰ ਬੜੇ ਸੁਚੱਜੇ ਢੰਗ ਨਾਲ ਟਰੇਸ ਕੀਤਾ ਜਾ ਚੁੱਕਾ। ਮੈਂ ਤੁਹਾਨੂੰ ਦੱਸਿਆ ਕਿ ਇਹ ਕੁੱਕ ਦਾ ਕੰਮ ਕਰ ਰਿਹਾ ਸੀ। ਇਹ 10 ਜਿਹੜੇ ਬੰਦੇ ਸੀ ਕੰਮ ਕਰਦੇ ਸੀਗੇ, ਇਹਨਾਂ ਚੋਂ ਇੱਕ ਬੰਦਾ ਇਹ ਇਹਨਾਂ ਦੀ ਰੋਟੀ ਪਾਣੀ ਸਵੇਰੇ, ਦੁਪਹਿਰੇ, ਸ਼ਾਮੀ ਇਹ ਬਣਾ ਕੇ ਤਿਆਰ ਰੱਖਦਾ ਸੀ ਤੇ ਖਵਾਉਂਦਾ ਸੀਗਾ। ਇਹਨਾਂ ਜੋ ਤੈਅ ਹੋਇਆ ਸੀ ਉਹ ਪਤਾ ਨਹੀਂ ਹੁਣ ਡਿਟੇਲ 'ਚ ਆ ਕੇ ਅੱਗੇ ਇਨਵੈਸਟੀਗੇਸ਼ਨ ਪਤਾ ਲੱਗੂਗਾ, ਪਰ ਉਹਨੂੰ ਆਪਣੇ ਖਰਚੇ ਵਾਸਤੇ 2 ਕੁ ਮਹੀਨਿਆਂ ਤੋਂ ਬਾਅਦ ਇਹਨਾਂ ਨੂੰ ਕਹਿਣਾ ਸ਼ੁਰੂ ਕਰਤਾ ਵੀ ਮੈਨੂੰ 5000 ਦੀ ਲੋੜ ਹੈ, ਮੈਨੂੰ ਦੇ ਦਿਓ, ਪਰ ਉਹ 5000 ਨਾ ਦੇ ਦਿੱਤਾ ਨਹੀਂ, ਉਸ ਤੋਂ ਇਲਾਵਾ ਇਹਨੂੰ ਮਾਰ ਹੀ ਦਿੱਤਾ। ਗ੍ਰਿਫਤਾਰੀ 3 ਬੰਦਿਆਂ ਦੀ ਹੋ ਚੁੱਕੀ ਹੈ।
ਜਿਹੜਾ ਮਾਰਨ ਵਾਲਾ ਬੰਦਾ ਉਹ ਜਗਨ ਜਿਹੜਾ ਇਹਨਾਂ ਦਾ ਹੈੱਡ ਸੀਗਾ, ਹੈੱਡ ਸੀ ਇਹਨਾਂ ਦਾ, ਠੇਕੇਦਾਰ, ਜਿਵੇਂ ਆਪਾਂ ਠੇਕੇਦਾਰ ਕਹਿੰਦੇ, ਪੈਸੇ ਜਗਨ ਤੋਂ ਮੰਗੇ ਸੀ। ਉਹ ਅੱਜ ਕੱਲ੍ਹ ਸਾਡਾ ਇਹ ਜਿਹੜੀ ਹੈਗਾ ਉਹਦੇ ਵਿੱਚ ਇਹ ਹੈ ਵੀ ਸਾਡੀ ਜਿਵੇਂ ਇੱਥੋਂ ਚਲੇ ਗਏ ਸੀਗੇ, ਹੁਣ ਉੱਥੇ ਜਾ ਕੇ ਉਹਨਾਂ ਨੇ ਰਪਟ ਕਰਤੀ ਥਾਣੇ 'ਚ। ਉਹ ਰਹਿੰਦੇ ਤਾਂ ਇੱਥੇ ਸੀ, ਮਰਡਰ ਇੱਥੋਂ ਸੀਗਾ, ਤਾਂ ਉਹਨਾਂ ਨੇ ਜ਼ੀਰੋ FIR ਕੱਟਣੀ ਸੀਗੀ, ਉਹ ਜ਼ੀਰੋ FIR ਕੱਟ ਕੇ ਉਹਨਾਂ ਸਾਡੇ ਕੋਲ ਭੇਜਤੀ। ਉਸ ਤੋਂ ਬਾਅਦ ਅਸੀਂ ਆਪਣੀ ਥਾਣੇ 'ਤੇ ਕਰਤੀ ਵਾਸਤੇ ਵੀ ਦੱਬੀ ਕਿੱਥੇ ਹੈ ਉਹ ਜਗ੍ਹਾ, ਕਦੀ ਕਦੀ ਕਿਤੇ ਕਦੇ ਕਿਤੇ। ਪਰ ਫਿਰ ਜਦੋਂ ਆਹ ਹੁਣ ਤੀਸਰਾ ਦੋਸ਼ੀ ਫੜਿਆ ਗਿਆ, ਫਿਰ ਇਹਨਾਂ ਦੇ ਇੰਕਸ਼ਾਫ 'ਤੇ ਅਸੀਂ ਸਹੀ ਟਿਕਾਣੇ 'ਤੇ ਪਹੁੰਚ ਸਕੇ। ਕੋਸ਼ਿਸ਼ ਚੱਲ ਰਹੀ ਹੈ ਔਰ ਟੀਮਾਂ ਸਾਡੀਆਂ ਬਣੀਆਂ ਹੋਈਆਂ ਨੇ, ਹੁਣ ਵੀ ਲੱਗੀਆਂ ਹੋਈਆਂ ਨੇ, ਜਲਦੀ ਬਾਕੀ ਦੀ ਗ੍ਰਿਫਤਾਰੀ ਵੀ ਕੀਤੀ ਜਾਵੇ। ਇਹ ਹਲੇ ਕਨਫਰਮ ਸਾਡਾ ਸੀਕਰੇਟ ਵੀ ਹੁੰਦਾ, ਪਰ ਫਿਲਹਾਲ ਇਹੀ ਹੈ ਕਿ ਹਲੇ ਪੰਜਾਬ ਤੋਂ ਕੁਝ ਬੰਦੇ ਬਾਹਰ ਵੀ ਨੇ, ਲੇਕਿਨ ਅਸੀਂ ਉਹਨਾਂ ਨੂੰ ਪੂਰਾ ਟਰੇਸ ਕਰ ਰਹੇ ਹਾਂ। ਹਾਂਜੀ, 15 ਤੱਕ ਰਿਮਾਂਡ ਹੈਗਾ ਇਹਨਾਂ ਦਾ।
ਪਿੰਡ ਸੱਦਾ ਦੀ ਰਹਿਣ ਵਾਲੀ ਰਿਸ਼ਿਕਾ, ਜਿਸ ਦੀਆਂ ਤਿੰਨ ਬੇਟੀਆਂ ਹਨ ਅਤੇ ਇਸ ਗਰੀਬ ਮਹਿਲਾ ਦਾ ਘਰ ਹੜ੍ਹਾਂ ਦੌਰਾਨ ਹੋਈ ਬਰਸਾਤ ਨਾਲ ਪੂਰੀ ਤਰ੍ਹਾਂ ਟੁੱਟ ਗਿਆ ਤੇ ਇਹ ਮਹਿਲਾ ਪਿੰਡ ਵਿੱਚ ਹੀ ਆਪਣੇ ਰਿਸ਼ਤੇਦਾਰ ਦੇ ਸ਼ੈੱਡ ਵਿੱਚ ਰਹਿ ਕੇ ਗੁਜ਼ਾਰਾ ਕਰ ਰਹੀ ਹੈ ਅਤੇ ਸਰਕਾਰ ਅਤੇ ਸਮਾਜ ਸੇਵੀਆਂ ਤੋਂ ਮਦਦ ਦੀ ਵੀ ਗੁਹਾਰ ਲਗਾ ਰਹੀ ਹੈ। ਇਸ ਮੌਕੇ ਪੀੜਿਤ ਮਹਿਲਾ ਨੇ ਦੱਸਿਆ ਕਿ ਇਹਨਾਂ ਹੜ੍ਹਾਂ ਵਿੱਚ ਮੇਰਾ ਘਰ ਪੂਰੀ ਤਰ੍ਹਾਂ ਟੁੱਟ ਗਿਆ ਤੇ ਸਾਰਾ ਸਮਾਨ ਵੀ ਪੂਰੀ ਤਰ੍ਹਾਂ ਨਾਲ ਖਰਾਬ ਹੋ ਗਿਆ, ਪਰ ਅਜੇ ਤੱਕ ਕਿਸੇ ਵੀ ਸਮਾਜ ਸੇਵੀ ਜਾਂ ਸਰਕਾਰ ਨੇ ਮੇਰੀ ਕੋਈ ਵੀ ਮਦਦ ਨਹੀਂ ਕੀਤੀ। ਇਸੇ ਕਰਕੇ ਉਹ ਸਰਕਾਰ ਅਤੇ ਸਮਾਜ ਸੇਵੀਆਂ ਤੋਂ ਮਦਦ ਦੀ ਗੁਹਾਰ ਲਗਾ ਰਹੀ ਹੈ।
ਚੁੱਕਾ ਵਾਂ, ਪਿੰਡ ਮੇਰਾ ਸੱਦਾ ਵਾ। ਪਾਣੀ ਦੇ ਹਾਲਾਤਾਂ ਕਾਰਨ ਮੇਰੀਆਂ ਛੱਤਾਂ ਵੀ ਡਿੱਗ ਗਈਆਂ। ਜਦੋਂ ਪਾਣੀ ਆਇਆ, ਪਾਣੀ ਦੇ ਕਰਕੇ ਇੰਨੇ ਇੰਨਾ ਪਾਣੀ ਕਰਕੇ ਮੇਰੀਆਂ ਛੱਤਾਂ ਵੀ ਅਤੇ ਮੇਰੇ ਸਾਰੇ ਘਰ ਵੀ ਢੱਠ ਚੁੱਕਾ ਵਾ। ਕਿਰਪਾ ਕਰਕੇ ਮੇਰੇ ਘਰ ਬਣਨ ਦੀ ਕੋਸ਼ਿਸ਼ ਕਰੇ ਆਪ। ਜਦੋਂ ਇੰਨੇ ਇੰਨਾ ਪਾਣੀ ਸੀ ਉਦੋਂ ਮੇਰੇ ਚਾਚਾ ਜੀ ਮੈਨੂੰ ਲੈ ਕੇ ਗਏ ਸੀ ਆਪਣੇ ਘਰ। ਬਾਅਦ 'ਚ ਛੱਤਾਂ ਡਿੱਗਣੀਆਂ। ਪਿਛਲਾ ਤਾਂ ਮੇਰਾ ਬਹੁਤ ਪਿਛਲਾ ਮੀਂਹ ਨਾਲ, ਜਦੋਂ ਪਹਿਲੇ ਮੀਂਹ ਪੈਂਦੇ ਤਾਂ ਪਿਛਲਾ ਤਾਂ ਮੇਰਾ ਡਿੱਗ ਚੁੱਕਾ, ਇਹਦੇ ਵਿੱਚ ਮੈਂ ਰਹਿੰਦੀ ਸੀ। ਜਦੋਂ ਜ਼ਿਆਦਾ ਬਾਰਿਸ਼, 24 ਘੰਟੇ ਜਦੋਂ ਬਾਰਿਸ਼ ਹੋਈ ਤਾਂ ਮੁੜ ਕੇ ਇਹ ਵੀ ਡਿੱਗਣਾ ਸਟਾਰਟ ਹੋ ਗਏ। ਇੰਨੇ ਇੰਨਾ ਪਾਣੀ ਸੀ ਅਤੇ ਜਦੋਂ ਮੇਰੇ ਚਾਚਾ ਜੀ ਨੇ ਮੈਨੂੰ ਕੱਢ ਕੇ ਕਰਿਆ ਸੀ ਅਤੇ ਮੁੜ ਕੇ ਮਗਰੋਂ ਜਦੋਂ ਜਦੋਂ ਪਾਣੀ ਆਇਆ ਤਾਂ ਹੜ੍ਹ ਕਾਰਨ ਆਹ ਵੀ ਕਮਰਾ ਡਿੱਗ ਚੁੱਕਾ ਸੀ। ਇੱਥੇ ਤੱਕ ਤਾਂ ਪਾਣੀ ਪੂਰੀ ਮੁੜ ਕੇ ਛੱਤ ਆਣ ਕੇ ਉਹ ਵੀ ਸਾਰੀ ਡਿੱਗ ਚੁੱਕੀ। ਮੇਰੀਆਂ ਤਿੰਨ ਬੇਟੀਆਂ ਵਾ, ਘਰ ਵਾਲਾ ਮੇਰਾ ਉਹ ਕਰ ਦਿਹਾੜੀ ਦੱਪਾ ਕਰਦਾ, ਮੈਂ ਚਾਰਾਂ ਘਰਾਂ ਦਾ ਕੰਮ ਕਰਦੀ ਹਾਂ, ਆਪਣੇ ਘਰ ਦਾ ਗੁਜ਼ਾਰਾ ਕਰਨ ਦੀ ਚਾਰਾਂ ਘਰਾਂ ਦਾ ਕੰਮ ਕਰਕੇ।
ਹੁਣ ਤੁਹਾਡਾ ਘਰ ਢੱਠ ਚੁੱਕਾ, ਕਿੱਥੇ ਰਹਿ ਰਹੇ ਭੈਣ ਜੀ?
ਅਸੀਂ ਚਾਚੇ ਆਪਣੇ ਦੇ ਘਰ ਰਹਿ ਰਹੇ ਹਾਂ। ਹਾਂ, ਤੁਹਾਡੇ ਸਾਹਮਣੇ ਸਿਰਫ ਮੈਂ ਆਪਣਾ ਰਾਸ਼ਨ ਹੀ ਖੜਿਆ ਅਤੇ ਲੀੜਾ ਕੱਪੜਾ ਖੜਿਆ, ਸਿਰਫ ਇੱਕ ਪੇਟੀ ਖੜੀ, ਹੋਰ ਕੁਛ ਨਹੀਂ ਖੜਿਆ। ਉਹ ਤੁਹਾਡੇ ਸਾਹਮਣੇ ਆ। ਅਸੀਂ ਇਹੀ ਅਪੀਲ ਕਰਦੇ ਤੇ ਸਾਡਾ ਘਰ ਬਣ ਜੇ।
ਨਾਮ ਮੇਰਾ ਕੇਵਲ ਮਸੀਹ ਆ। ਮੈਂ ਇਹਨਾਂ ਦਾ ਚਾਚਾ ਲੱਗਦਾ ਪਿਆ ਤੇ ਸਾਡੀ ਚਰਚ ਮੈਂ ਆਇਆ, ਮੈਂ ਉੱਧਰ ਚਰਚ ਪਾਣੀ ਆਉਣ ਡਿਆ ਸੀ ਤੇ ਬਾਰਿਸ਼ ਬੜੀ ਪੈਣ ਡਈ ਤੇ ਮੈਂ ਅਚਾਨਕ ਹੀ ਮੈਂ ਇਹਨਾਂ ਦੇ ਘਰ ਨੂੰ ਆਇਆ ਤੇ ਉਹ ਇੱਧਰ ਦੇਖਿਆ ਤੇ ਇਹਦੇ ਹਾਲਾਤ ਬੜੇ ਮਾੜੇ ਸੀ। ਜਦੋਂ ਇਹ ਘਰ ਚੋਂ ਪਾਣੀ ਇੱਕ ਚੋਂ ਕੱਢ ਰਹੀ ਹੈ ਤੇ ਦੂਸਰੇ ਚੋਂ ਬੰਨੇ ਉਹ ਆ ਰਿਹਾ ਪਾਣੀ, ਠੀਕ ਹੈ। ਤੇ ਮੈਂ ਦੇਖਿਆ ਵੀ ਕੱਪੜੇ ਛੱਪੜੇ ਬਚਾਓ, ਮੈਂ ਕਿਹਾ ਤੇ ਦਾਣੇ ਆਪਣੇ ਕੱਢ ਕੇ ਤੇ ਉੱਧਰ ਰੱਖ ਦਿਓ ਸਟੋਰ ਮੇ। ਤੇ ਫਿਰ ਮੈਂ ਇਹਨਾਂ ਨੂੰ ਆਪਣੇ ਸਟੋਰ 'ਚ ਲੈ ਕੇ ਗਿਆ। ਅਭੀ ਸਟੋਰ ਖੁੱਲ੍ਹਾ, ਉੱਥੇ ਰੋਟੀ ਰਾਟੀ ਬਣਾਉਂਦੇ ਨੇ। ਤੇ ਪਿਛਲੇ ਕਮਰੇ ਦੇ ਪਹਿਲੇ ਇਹਨਾਂ ਦੇ ਢੱਠੇ ਹੋਏ ਨੇ ਸਰ, ਬਾਲੇ ਪਾਏ ਦੇ ਬਾਲੇ ਟੁੱਟਦੇ ਜਾਣ ਡੇ ਨੇ, ਛੱਤ ਟੁੱਟਦੀ ਜਾਣ ਡਈ ਆ। ਫਿਰ ਮੈਂ ਇਹਨਾਂ ਨੂੰ ਉੱਥੇ ਲੈ ਗਿਆ ਕੱਢ ਕੇ ਤੇ ਅਭੀ ਸਰ ਇਹਨਾਂ ਨੂੰ ਕੋਈ ਰਾਸ਼ਨ ਥੋੜ੍ਹਾ ਜਿਹਾ ਮਿਲਿਆ।
ਹੋਰ ਕੋਈ ਨਹੀਂ ਆਇਆ ਇੱਧਰ। ਨਹੀਂ ਜੀ, ਕੋਈ ਨਹੀਂ ਪਹੁੰਚਿਆ ਜੀ ਅਭੀ ਤੱਕ।
ਕਿੰਨਾ ਕੁ ਨੁਕਸਾਨ ਹੋ ਗਿਆ?
ਅਸੀਂ ਤੇ ਉਹ ਕਹਿੰਦੇ ਵੀ ਚਲੋ ਇਹ ਵਿਚਾਰੇ ਦਾ ਘਰ ਬਣ ਜੇ, ਗਰੀਬੜੀ ਹੈ, ਚਲੋ ਬੰਦਾ ਦਿਹਾੜੀਦਾਰ ਆ, ਇਹ ਦੋ ਤਿੰਨ ਪਿੰਡਾਂ ਦਾ ਕੰਮ ਕਰਦੀ ਆ, ਤਿੰਨ ਕੁੜੀਆਂ ਨੇ, ਠੀਕ ਹੈ ਜੀ। ਅਸੀਂ ਉਹ ਕਹਿੰਦੇ ਵੀ ਚਲੋ ਇਹਨਾਂ ਦਾ ਘਰ ਬਣ ਜੇ ਚੱਲ, ਹੋਰ ਕੁਛ ਨਹੀਂ ਚਾਹੀਦਾ, ਇਹਨਾਂ ਦੇ ਵਿਚਾਰਿਆਂ ਦਾ ਘਰ ਬਣ ਜੇ ਬਸ ਉਹੀ। ਹਾਲਾਤ ਸਾਰੇ ਇਹਨਾਂ ਦੇ ਬਹੁਤ ਮਾੜੇ ਨੇ, ਬਹੁਤ ਜ਼ਿਆਦਾ। ਸ੍ਰੀਨਗਰ ਕੰਮ ਕਰਦਾ ਸਰ, ਦਿਹਾੜੀ ਤੁਹਾਨੂੰ ਪਤਾ ਹੀ ਜਿੰਨੀ ਕੁ ਮਿਲਦੀ ਆ, ਠੀਕ ਆ। ਉਹ ਹੁਣ ਪੁਲ ਦੇ ਕਰਕੇ ਉਹ ਪੁਲ ਟੁੱਟਾ ਤੇ ਉਹ ਨਹੀਂ ਆ ਪਾ ਰਿਹਾ। ਤੇ ਤਿੰਨ ਬੇਟੀਆਂ ਨੇ, ਅੱਜ ਕੱਲ੍ਹ ਤੁਹਾਨੂੰ ਪਤਾ ਤਿੰਨ ਬੇਟੀਆਂ ਨੂੰ ਪੜ੍ਹਾਉਣਾ ਬੜਾ ਮੁਸ਼ਕਿਲ ਆ। ਇਹ ਫਿਰ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਆ, ਉੱਥੇ ਝਾੜੂ ਪੋਚੇ ਦਾ ਕੰਮ ਕਰਦੀ ਆ ਤੇ ਆਪਣੇ ਬੱਚਿਆਂ ਦਾ ਪੇਟ ਪਾਲਣ ਦੀ ਆ। ਹੋਰ ਪਰ ਸਰ ਅਸੀਂ ਤਾਂ ਉਹਨਾਂ ਗਾੜੀ ਵੀ ਅਪੀਲ ਇਹੋ ਕਰਾਂਗੇ ਵੀ ਵਿਚਾਰੇ ਦਾ ਘਰ ਬਣਨਾ ਚਾਹੀਦਾ ਬਸ, ਹੋਰ ਕੀ ਅਸੀਂ ਕਹਿਣਾ ਨਹੀਂ ਹੈ ਨੀ। ਅਸੀਂ ਕਹਿੰਦੇ ਵੀ ਚਲੋ ਵਿਚਾਰੇ ਦੀ ਕੋਈ ਵੀ ਮਦਦ ਕਰਦੇ, ਇਹਦਾ ਘਰ ਬਣ ਜੇ ਬਸ, ਹੋ ਗਿਆ।
ਬੀਤੀ 29 ਅਗਸਤ ਨੂੰ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਲੋਕਾਂ ਦੀ ਜਾਨ ਬਚਾਉਣ ਦੇ ਉਪਰਾਲੇ ਕਰ ਰਹੇ ਪਿੰਡ ਤਲਵੰਡੀ ਵਿਰਕ ਦੇ ਨੌਜਵਾਨ ਜਲੂਇਸ ਮਸੀਹ, ਜਿਸ ਦਾ ਸੱਪ ਦੇ ਡੱਗਣ ਕਾਰਨ ਦੇਹਾਂਤ ਹੋ ਗਿਆ ਸੀ, ਉਸ ਦੇ ਪਰਿਵਾਰ ਨੂੰ ਪੰਜਾਬ ਸਰਕਾਰ ਵੱਲੋਂ 4 ਲੱਖ ਰੁਪਏ ਦੀ ਮਾਲੀ ਸਹਾਇਤਾ ਦੇ ਕੇ ਦੁੱਖ ਦੀ ਘੜੀ ਵਿੱਚ ਢਾਸ ਲਗਾ ਦਿੱਤੀ ਸੀ। ਆਮ ਆਦਮੀ ਪਾਰਟੀ ਦੇ ਆਗੂ ਸ਼੍ਰੀ ਰਮਨ ਬਹਿਲ ਨੇ ਪੰਜਾਬ ਸਰਕਾਰ ਵੱਲੋਂ ਭੇਜਿਆ ਗਿਆ 4 ਲੱਖ ਰੁਪਏ ਦਾ ਚੈੱਕ ਪੀੜਿਤ ਪਰਿਵਾਰ ਦੇ ਮੈਂਬਰਾਂ ਨੂੰ ਸੌਂਪਿਆ ਤੇ ਇਸ ਮੌਕੇ ਉਹਨਾਂ ਦੇ ਨਾਲ ਐਸਡੀਐਮ ਗੁਰਦਾਸਪੁਰ ਸਰਦਾਰ ਮਨਜੀਤ ਸਿੰਘ ਰਾਸ਼ਲਾ ਵੀ ਮੌਜੂਦ ਸਨ।
ਤਲਵੰਡੀ ਵਿਰਕ ਖੜੇ ਆ ਔਰ ਇਸ ਪਿੰਡ ਦੇ ਵਿੱਚ ਇੱਕ ਬੜਾ ਵੱਡਾ ਹਾਦਸਾ ਹੋਇਆ ਸੀਗਾ 29 ਅਗਸਤ ਨੂੰ। ਜੂਲਸ ਮਸੀਹ ਪੁੱਤਰ ਵੀਰਾ ਮਸੀਹ ਵਾਸੀ ਤਲਵੰਡੀ ਵਿਰਕ, ਉਹ ਹੜ੍ਹਾਂ ਦੇ ਪ੍ਰਕੋਪ ਦੇ ਵਿੱਚ ਉਹਦੇ ਮਨ ਦੇ ਵਿੱਚ ਜਜ਼ਬਾ ਸੀ ਕਿ ਮੈਂ ਵੀ ਸੇਵਾ ਕਰਾਂ ਤੇ ਜਿਹੜੇ ਲੋਕ ਹੜ੍ਹਾਂ ਦੇ ਵਿੱਚ ਪ੍ਰਭਾਵਿਤ ਹੋਏ ਨੇ ਜਾਂ ਜਿਹੜੇ ਹੜ੍ਹਾਂ ਦੇ ਵਿੱਚ ਫਸੇ ਦੇ ਨੇ, ਉਹਨਾਂ ਨੂੰ ਮੈਂ ਕੱਢ ਕੇ ਲਿਆਵਾਂ। ਤੇ ਉਸ ਜਜ਼ਬੇ ਨੂੰ, ਉਸ ਸੇਵਾ ਭਾਵ ਨੂੰ ਲੈ ਕੇ ਉਹ ਸਰਾਵਾਂ ਤੋਂ ਅਗਲੇ ਪਾਸੇ ਹਰਦਾਨ ਤੇ ਨੰਗਲ ਚਲੇ ਗਿਆ ਔਰ ਜਿਸ ਵਕਤ ਉਹ ਬੰਦੇ ਲੈ ਕੇ ਪਾਣੀ ਚੋਂ ਕੱਢ ਰਿਹਾ ਸੀਗਾ ਤੇ ਉਹਨੂੰ ਉੱਥੇ ਸੱਪ ਡਸ ਗਿਆ ਤੇ ਬਦਕਿਸਮਤੀ ਦੇ ਨਾਲ ਉਹਦੀ ਮੌਤ ਹੋ ਗਈ। ਉਹਨੂੰ ਹਸਪੀਟਲ ਵੀ ਲੈ ਕੇ ਗਏ ਪਰ ਡਾਕਟਰ ਵੀ ਵਾਹ ਵੀ ਲਾਇਆ, ਪਰ ਉਹ ਬਚਾਅ ਨਹੀਂ ਹੋ ਸਕਿਆ। ਸੋ ਬੜਾ ਦੁਖਦਾਈ ਸੀ। ਮੈਂ ਉਸ ਵਕਤ ਇੱਥੇ ਆਇਆ ਤੇ ਮੈਨੂੰ ਮੌਕੇ ਤੇ ਸਰਪੰਚ ਸਾਹਿਬ ਨੇ, ਸਾਡੇ ਰਕੇਸ਼ ਜੀ ਸਾਹਿਬ, ਪਿਆਰਾ ਸਿੰਘ ਹੋਣਾਂ ਦੇ ਬੇਟੇ ਮੌਂਟੀ ਜੀ ਔਰ ਰਫੀ ਜੀ, ਆ ਸਾਡੇ ਗੌਰੀ ਜੀ ਜਿਹੜੇ ਸਲੀਮਪੁਰ ਅਫਗਾਨਾ ਤੋਂ ਸਰਪੰਚ ਸਾਹਿਬ ਨੇ, ਇਹਨਾਂ ਨੇ ਕਿਹਾ ਵੀ ਇੱਕ ਬਹੁਤ ਵੱਡਾ ਦੁਖਾਂਤ ਹੋਇਆ। ਤੇ ਮੈਂ ਉਦੋਂ ਵੀ ਆਇਆ ਸੀ ਤੇ ਮੈਂ ਕਿਹਾ ਵੀ ਹੁਣ ਕਰ ਕੁਛ ਨਹੀਂ ਸਕਦੇ। ਉਹ ਨੌਜਵਾਨ ਮੁੰਡਾ ਸੀ ਜੂਲਸ ਮਸੀਹ, ਪਹਿਲਾਂ ਵੀ ਪਰਿਵਾਰ ਦੇ ਵਿੱਚ ਇੱਕ 20-25 ਦਿਨ ਪਹਿਲਾਂ ਦੁਖਾਂਤ ਹੋਇਆ, ਉਹਦਾ ਵੱਡਾ ਭਰਾ, ਉਹਦੀ ਮੌਤ ਹੋ ਗਈ ਸੀ ਤੇ ਕੋਈ ਲਫ਼ਜ਼ ਨਹੀਂ ਸੀ ਕੀ ਕਰਦੇ। ਇਸ ਬੱਚੀ ਕੋਲ ਆਏ ਸਾਂ ਤੇ ਫਿਰ ਇਹੋ ਹੀ ਮਨ 'ਚ ਰੱਖਿਆ ਵੀ ਇਹ ਦੁੱਖ ਤੇ ਬਹੁਤ ਆ, ਪਰ ਦੁੱਖ ਨੂੰ ਕਿਸ ਤਰੀਕੇ ਨਾਲ ਘਟਾਇਆ ਜਾਵੇ। ਤੇ ਮੈਨੂੰ ਅੱਜ ਇਸ ਗੱਲ ਦੀ ਢਾਰਸ ਆ ਕਿ ਅੱਜ ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਔਰ ਭਗਵੰਤ ਮਾਨ ਜੀ ਦੀ ਜਿਹੜੇ ਸਾਡੇ ਮੁੱਖ ਮੰਤਰੀ ਨੇ, ਉਹਨਾਂ ਦੀ ਯੋਗ ਅਗਵਾਈ ਥੱਲੇ ਹੜ੍ਹ ਪੀੜਤਾਂ ਲਈ ਬਹੁਤ ਕੁਝ ਕੀਤਾ ਜਾ ਰਿਹਾ। ਉਸ ਲੜੀ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਇੱਕ ਫੈਸਲਾ ਕੀਤਾ ਵੀ ਜਿਹੜਾ ਜੀ ਸਾਡੇ ਚੋਂ ਜੁਦਾ ਹੋ ਗਿਆ, ਔਰ ਖਾਸ ਕਰ ਇਹ ਬੱਚਾ ਤੇ ਸੱਪ ਡੱਸਣ ਨਾਲ ਗਿਆ, ਸੇਵਾ ਕਰ ਰਿਹਾ ਸੀ, ਉਹਨੂੰ 4 ਲੱਖ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਦਿੱਤੀ ਜਾਵੇ ਤਾਂ ਕਿ ਪਰਿਵਾਰ ਥੋੜ੍ਹਾ ਬਹੁਤ ਆਪਣੇ ਆਪ ਨੂੰ ਸੰਭਾਲ ਸਕੇ। ਇਹ ਇਨਸਾਨ ਦੀ ਕੀਮਤ ਨਹੀਂ ਹੈਗੀ, ਜਿੰਨੀ ਮਰਜ਼ੀ ਕੀਮਤ ਲਾ ਲਓ, ਬੰਦੇ ਦੀ ਕੋਈ ਕੀਮਤ ਨਹੀਂ, ਕੋਈ ਉਹਦੀ ਭਰਪਾਈ ਨਹੀਂ। ਪਰ ਆਹ ਇੱਕ ਛੋਟੀ ਜਿਹੀ ਰਕਮ 4 ਲੱਖ ਰੁਪਈਏ ਦੀ, ਇਹ ਸਾਡੀ ਬੇਟੀ ਨੂੰ, ਛੋਟੇ ਬੱਚਿਆਂ ਨੂੰ, ਮਾਂ-ਬਾਪ ਨੂੰ ਮਾੜਾ ਮੋਟਾ ਆਸਰਾ ਦੇਣ ਵਾਸਤੇ ਮੌਂਟੀ ਜੀ ਇਹ ਇੱਕ ਸਹਾਰਾ ਬਣੇਗੀ ਤਾਂ ਕਿ ਇਹ ਖੜੀ ਹੋ ਸਕੇ।
ਗੁਰਦਾਸਪੁਰ ਵਿਖੇ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਅੰਮ੍ਰਿਤਸਰ ਜੰਮੂ ਕਸ਼ਮੀਰ ਨੈਸ਼ਨਲ ਹਾਈਵੇ ਜਾਮ ਕਰ ਦਿੱਤਾ ਗਿਆ ਤੇ 2 ਦਿਨ ਹੈਗਾ ਬਸ ਮਾਮਲਾ ਗੰਨੇ ਦੀ ਬਕਾਇਆ ਰਾਸ਼ੀ ਦੇ ਭੁਗਤਾਨ ਨਾਲ ਜੁੜਿਆ ਹੈ। ਗੱਲਬਾਤ ਦੌਰਾਨ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਪਿਛਲੇ ਕੁਝ ਮਹੀਨਿਆਂ ਤੋਂ ਅਸੀਂ ਅਫਸਰਾਂ ਦੇ ਦਫ਼ਤਰਾਂ ਦੇ ਧੱਕੇ ਖਾ ਰਹੇ ਹਾਂ ਤੇ ਕਈ ਮੰਗ ਪੱਤਰ ਵੀ ਦਿੱਤੇ, ਪਰ ਸਾਡੇ ਗੰਨੇ ਦੀ ਬਕਾਇਆ ਰਾਸ਼ੀ ਨਹੀਂ ਮਿਲੀ। ਜੋ ਪੂਰੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਕਰੀਬ 250 ਕਰੋੜ ਰੁਪਇਆ ਹੈ ਜੋ ਗੰਨਾ ਮਿੱਲਾਂ ਨੇ ਤੋਂ ਲੈਣਾ ਹੈ, ਪਰ ਇਸ ਦੇ ਬਾਵਜੂਦ ਕਿਸੇ ਨੂੰ ਵੀ ਸਾਨੂੰ ਬਕਾਇਆ ਨਹੀਂ ਦਿੱਤਾ ਗਿਆ। ਜਿਹੜੀ ਮੌਜੂਦਾ ਫਸਲ ਹੈ ਇਹ ਹੜ੍ਹਾਂ ਕਰਕੇ ਖਰਾਬ ਹੋ ਰਹੀ ਹੈ।
ਮਸਲੇ ਨੂੰ ਲੈ ਕੇ ਅੱਜ ਕਿੱਥੇ ਧਰਨਾ ਦਿੱਤਾ ਗਿਆ?
ਦੇਖੋ, ਅੱਜ ਜਿਹੜੇ ਆ ਮੇਰਾ ਖਿਆਲ ਕਹਿੰਦਾ ਸਾਡੇ ਕੋਲ 4 ਕੁ ਯੂਨੀਅਨ ਇੱਥੇ ਪਹੁੰਚਣਗੇ। ਪਗੜੀ ਸੰਭਾਲ ਜੱਟਾ ਲਹਿਰ ਸਾਡੇ ਵੀਰ ਪਹੁੰਚ ਗਏ ਤੇ ਉਗਰਾਹਾਂ ਜਥੇਬੰਦੀ ਉਹ ਵੀ ਉਹਨਾਂ ਦੀ ਵੀ ਕਾਲ ਆਈ ਆ, ਪਰਸੋਂ ਸਾਨੂੰ ਮਿਲ ਕੇ ਵੀ ਗਏ ਆ, ਕੱਲ ਵੀ ਉਹਨਾਂ ਦੇ ਬੰਦੇ ਸਾਡੇ ਕੋਲ ਪਹੁੰਚੇ ਸੀ, ਉਹ ਵੀ ਸਾਡੇ ਕੋਲ ਮੇਰੇ ਖਿਆਲ ਚੰਦ ਹੀ ਮਿੰਟਾਂ ਤੱਕ ਪਹੁੰਚਣ ਵਾਲੇ ਆ। ਉਹਨਾਂ ਤੋਂ ਇਲਾਵਾ ਦੁਆਬਾ ਕਿਸਾਨ ਸੰਘਰਸ਼ ਕਮੇਟੀ ਆ, ਜੰਗਵੀਰ ਸਿੰਘ ਜੀ ਚੌਹਾਨ, ਉਹਨਾਂ ਦਾ ਵੀ ਮੈਨੂੰ ਫੋਨ ਆਇਆ ਕਿ ਮੈਂ ਵੀ ਬੰਦੇ ਭੇਜਦਾ ਪ੍ਰਧਾਨ ਜੀ ਉੱਥੇ, ਉਹ ਵੀ ਸ਼ਾਇਦ ਸਾਡੇ ਕੋਲ ਪਹੁੰਚਣਗੇ। ਹੋਰ ਅੱਧਾ ਘੰਟਾ ਵੱਧ ਤੋਂ ਵੱਧ ਘੰਟਾ ਲੱਗ ਜੂ, ਕਿਉਂਕਿ ਦੂਰੋਂ ਆਉਣਾ ਹੁੰਦਾ, ਟਾਈਮ ਵੱਧ ਘੱਟ ਲੱਗ ਜਾਂਦਾ।
ਕੀ ਕਾਰਨ ਕਿ ਪੱਕੇ ਹੀ ਟੈਂਟ ਲਾਤੇ?
ਦੇਖੋ, ਕਾਰਨ ਮੈਂ ਆਪਣੇ ਬੜਾ ਦੁਖੀ ਹਿਰਦੇ ਨਾਲ ਕਹਿਣਾ ਕਿ ਬੜਾ ਜਦੋਜਹਿਦ ਕਰਕੇ ਤੇ ਫਸਲ ਪਲਦੀ ਹੈ ਬਹੁਤ ਔਖੇ ਹੋ ਕੇ। ਤਾਂ ਹੁਣ ਵੇਖੋ ਆਹ ਜਿਹੋ ਜਿਹੀ ਹੁਣ ਹਾਲਤ ਹੋਣ ਡਈ ਆ ਕਿ ਪਤਾ ਨਹੀਂ ਉਹਨੇ ਪਾਣੀਆਂ ਨੇ ਮਾਰ ਲੈਣੀ ਆ ਕਿ ਅੱਗ ਲੱਗ ਜਾਣੀ, ਕੀ ਹੋਣਾ। ਫਸਲ ਆਪਣੇ ਬੱਚਿਆਂ ਵਾਂਗੂ ਪਾਲੀ ਦੀ ਹੈ, ਫਿਰ ਬੱਚਿਆਂ ਵਾਂਗੂ ਆਪਣੇ ਐਡੇ ਵਧੀਆ ਵਧੀਆ ਸੰਦ ਬਣਾ ਕੇ ਲੋਕਾਂ ਨੇ ਬਣਾਇਆ, ਜਿਹੜੇ ਜਦੋਂ ਖੜਦੇ ਆ ਆਪਾਂ ਮਿੱਲਾਂ 'ਚ ਤੇ ਫਿਰ ਉਹਨੂੰ ਫਸਲ ਨੂੰ ਆਪਾਂ ਕੱਟਦੇ, ਕੱਟ ਕੇ ਉਹਨੂੰ ਮਿੱਲ 'ਚ ਖੜਦੇ, ਵੇਚਦੇ ਆ। ਵੇਚਣ ਤੋਂ ਬਾਅਦ 'ਚ ਪੈਸੇ ਲੈਣ ਵਾਸਤੇ ਸੜਕਾਂ ਤੇ ਬਹਿਣਾ ਪੈਂਦਾ। ਬੜਾ ਮਨ ਦੁਖੀ ਵੀ ਆਪਣੀ ਫਸਲ ਵੇਚ ਕੇ ਤੇ ਫਿਰ ਪੈਸੇ ਲੈਣੇ ਆ ਤੇ ਸੜਕਾਂ ਤੇ ਬਹਿ ਕੇ ਲੈਣੇ ਯਾਰ।
ਕਾਹਦੇ ਪੈਸੇ?
ਗੰਨੇ ਦੇ ਪੈਸੇ ਸਾਡੇ ਯਾਰ, ਗੰਨੇ ਦੇ ਪੈਸੇ।
ਕਿੰਨੇ ਆ?
ਅੱਜ ਮੇਰਾ ਖਿਆਲ ਕਹਿੰਦਾ ਜਿੱਦਣ ਮੇਰੀ ਪਹਿਲੇ ਦਿਨ ਤੋਂ ਜਦੋਂ ਮੈਂ 3 ਮਹੀਨੇ ਚੱਲਿਆ, ਉਦੋਂ 300 ਕੁਛ ਕਰੋੜ ਹੀ। ਹੁਣ ਕਾਰਪੋਰੇਟ ਮਿੱਲਾਂ ਦਾ ਕੋਈ ਜਿਹੜਾ ਸਾਡੇ ਰੌਲਾ ਪਾਉਣ ਨਾਲ ਕੁਛ ਇਹਨਾਂ ਨੇ 50-60 ਕਰੋੜ ਪਾਤਾ ਵਾ। ਹੁਣ ਵੀ ਮੇਰਾ ਖਿਆਲ ਕਹਿੰਦਾ 250 ਕਰੋੜ ਦੇ ਲਾਗੇ ਛਾਗੇ ਪੈਸੇ ਆ ਜਿਹੜੇ ਸਰਕਾਰ ਕੋ ਆਪਣੇ ਲੈਣੇ ਆ। ਤੇ ਸਰਕਾਰ ਦੀ ਨਲਾਇਕੀ ਦੇਖੋ ਤੁਸੀਂ ਵੀ ਪਾਉਣ ਦੀ ਬਜਾਏ ਪੈਸੇ ਉਲਟਾ ਅੱਜ ਮੈਂ ਇੱਕ ਖਬਰ ਸੁਣ ਰਿਹਾ ਕਿ ਉਹ ਪੈਸੇ ਮੰਗਦੇ ਆ ਵੀ ਪੰਚਾਇਤਾਂ ਸਾਨੂੰ ਪੈਸੇ ਦੇਣ ਵਾਪਸ।
ਕਿ ਸਾਨੂੰ ਅਸੀਂ ਉਹ ਹੜ੍ਹ ਪੀੜਤਾਂ ਨੂੰ ਰਿਲੀਜ਼ ਦੇਣੀ ਆ ਕੋਈ ਵੀ ਤੁਸੀਂ ਉਹ ਸਰਕਾਰ ਦੀ ਜ਼ਿੰਮੇਵਾਰੀ ਆ। ਸਰਕਾਰਾਂ ਵਾਸਤੇ ਜਿਹੜੇ ਕੁਦਰਤੀ ਆਫਤਾਂ ਵਾਸਤੇ ਵੱਡੇ ਫੰਡ ਰੱਖੇ ਹੁੰਦੇ ਇਹਨਾਂ ਨੇ, ਉਹ ਫੰਡ ਕਿੱਥੇ ਉਹਨਾਂ ਨੂੰ ਵਰਤਣ?
ਤੁਸੀਂ ਹੜ੍ਹ ਖੇਤਰਾਂ 'ਚ ਵੀ ਗਏ, ਉੱਥੇ ਸਰਕਾਰ ਦੇ ਪ੍ਰਬੰਧ ਤੁਹਾਨੂੰ ਕਿੱਦਾਂ ਦੇ ਨਜ਼ਰ ਆਏ?
ਮੈਨੂੰ ਨਹੀਂ ਦਿਖਿਆ ਕਿਤੇ ਵੀ।
ਜਿਹੜਾ ਇਹ 250 ਕਰੋੜ ਰੁਪਈਆ ਵਾ, ਕੀ ਲੱਗਦਾ ਕਿ ਇਹ ਧਰਨਾ ਲੱਗਣ ਨਾਲ ਹੁਣ ਪੈ ਜਾਏਗਾ?
ਦੇਖੋ, ਸਾਡੀ ਆਪਣੇ ਕੋਸ਼ਿਸ਼ ਹੁੰਦੀ ਹੈ ਜੇ ਧਰਨਾ ਲਾ ਕੇ ਅਸੀਂ 13 ਮਹੀਨੇ ਮੋਦੀ ਕੋਲੋਂ ਕਾਨੂੰਨ ਵਾਪਸ ਕਰਾ ਸਕਦੇ ਹਾਂ, ਕੀ ਗੱਲ ਅਸੀਂ ਆ ਧਰਨਾ ਲਾ ਕੇ ਆਪਣੇ ਪੈਸੇ ਨਹੀਂ ਲੈ ਸਕਦੇ ਅਸੀਂ?
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।